ਹੁਣ ਤੁਸੀਂ ਰਾਜਵੀਰ ਜਵੰਦਾ ਜਿਹੜਾ ਹੈਗਾ, ਉਹ Punjab ਦਾ ਇੱਕ ਨੋਨ ਪਰਸਨੈਲਿਟੀ ਹੋ ਗਿਆ, ਜਿਹਨੂੰ ਲੋਕ ਪਸੰਦ ਕਰਦੇ ਆ, Punjab ਦਾ ਨਾਮ ਉੱਚਾ ਕਰਨ ਵਾਲੇ ਹੋ ਗਏ।
ਜੀ। ਹੂੰ ਹੂੰ
ਜਿਹੜੀ ਉਹਦੀ ਪਹਿਲੇ ਦਿਨ ਦੀ ਪੋਜੀਸ਼ਨ ਦੱਸੀ ਜਾ ਰਹੀ ਹੈ ਮੀਡੀਆ 'ਚੋਂ, ਕਿਉਂਕਿ ਇਹਨਾਂ ਨੇ ਤਾਂ ਜ਼ਿਆਦਾ ਕਲੀਅਰ ਨਹੀਂ ਕੀਤੀ, ਜੋ ਪੋਜੀਸ਼ਨ ਪਹਿਲੇ ਦਿਨ ਦੱਸੀ ਗਈ ਗਈ ਸੀ, ਉਦੋਂ ਲੋਕਾਂ ਨੇ ਆਪਣਾ ਫੋਰਟਿਸ ਹਸਪੀਟਲ ਵਾਲਿਆਂ ਨੇ ਕਿਉਂ ਨਹੀਂ ਡਿਕਲੇਅਰ ਕੀਤਾ ਵੀ?
ਹੂੰ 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 ਜਦੋਂ ਬ੍ਰੇਨ ਡੈਡ।
ਜੇ ਮੰਨ ਲਓ ਜੇ ਬ੍ਰੇਨ ਡੈਡ ਸੀਗਾ, ਮੰਨ ਮੰਨ ਕੇ ਚੱਲੋ ਕਿ ਜੋ ਮੀਡੀਆ 'ਚ ਆਇਆ, ਜੇ ਇਹਨਾਂ ਦਾ ਨਹੀਂ ਸੀਗਾ ਤਾਂ ਇਹ ਗੱਲ ਕਲੀਅਰ ਕਰਦੇ।
ਹੂੰ ਹੂੰ ਹੂੰ
ਦੂਸਰਾ ਇਹ ਸੀਗਾ ਕਿ ਰਾਜਵਿੰਦਰ ਜੀ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈਗੀ, ਜਿੱਥੇ ਡਾਕਟਰਾਂ ਦੇ ਉੱਤੇ ਬਹੁਤ ਵੱਡਾ ਇਲਜ਼ਾਮ ਲੱਗਦਾ ਹੈ, ਔਰ ਉਹ ਸੱਚਾ ਇਲਜ਼ਾਮ ਹੈ, ਇਹ ਝੂਠਾ ਇਲਜ਼ਾਮ ਨਹੀਂ ਹੈ, ਕਿ ਜਿਹੜਾ ਬਹੁਤ ਜ਼ਿਆਦਾ ਗੰਭੀਰ ਮਰੀਜ਼ ਹੁੰਦਾ ਨਾ, ਸੀਰੀਅਸ, ਉਹਨੂੰ ਠੀਕ ਕਰਨੇ 'ਚ ਹੀ ਮਜ਼ਾ ਹੁੰਦਾ ਹੈ।
ਹੂੰ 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 ਹੂੰ
ਉਹਦੇ 'ਚ ਹੀ ਤੁਹਾਡੀ ਕੁਆਲੀਫਿਕੇਸ਼ਨ ਦਾ ਪਤਾ ਲੱਗਦਾ ਹੈ, ਉਹਦੇ 'ਚ ਹੀ ਤੁਹਾਡੀਆਂ ਜਿਹੜੀਆਂ ਫੈਸਿਲਿਟੀਜ਼ ਤੁਸੀਂ ਕਹਿੰਦੇ ਹੋ, ਇਹ ਜਿਹੜੇ ਸ਼ੀਸ਼ੇ ਲਾ ਲੂ ਕੇ ਇੱਧਰ ਉੱਧਰ ਤੇ ਫਾਈਵ ਸਟਾਰ ਹੋਟਲ ਦੀ ਤਰ੍ਹਾਂ ਤੇ ਇੱਕ ਇੱਕ ਦਿਨ ਦੇ ਪੱਚੀ ਪੱਚੀ ਹਜ਼ਾਰ ਰੁਪਏ ਪਾਉਣਾ, ਇਹ ਇਹ ਕੋਈ ਡਾਕਟਰੀ ਨਹੀਂ ਹੈ।
ਹੂੰ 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 ਹੂੰ
ਡਾਕਟਰੀ ਹੈ ਹੀ ਉਦੋਂ ਹੈ ਜਦੋਂ ਤੁਸੀਂ ਕਿਸੇ ਸੀਰੀਅਸ ਮਰੀਜ਼ ਨੂੰ ਠੀਕ ਕਰ ਲਿਆ।
ਹੂੰ ਹੂੰ
ਮੈਂ ਹਮੇਸ਼ਾ ਹੀ ਫਿਰ ਤੁਹਾਡੇ ਮੀਡੀਆ ਦੇ ਥਰੂ ਵੀ ਇਹ ਗੱਲ ਕਹਾਂਗਾ, ਸਪੋਜ਼ ਤੁਹਾਡੇ ਕੋਲ ਬਹੁਤ ਜ਼ਿਆਦਾ ਸੀਰੀਅਸ ਮਰੀਜ਼ ਆਉਂਦਾ ਜਿਹਦੀ ਜ਼ੀਰੋ ਪੋਸੀਬਿਲਿਟੀ ਹੁੰਦੀ ਹੈ ਜਾਂ ਬਹੁਤ ਹੀ ਘੱਟ ਪੋਸੀਬਿਲਿਟੀ ਹੈ ਨਾ, ਤੁਸੀਂ ਮਰੀਜ਼ ਦੇ ਰਿਲੇਟਿਵ ਨੂੰ ਪਹਿਲੀ ਗੱਲ ਤਾਂ ਸਮਝਾਓ, ਫਿਰ ਉਹਨਾਂ ਕੋਲ ਕੰਸੈਂਟ ਵੀ ਲਓ, ਫਿਰ ਤੁਸੀਂ ਜੋ ਤੁਹਾਡੀ ਐਕਸਪਰਟਾਈਜ਼ ਹੈਗੀ ਆ ਉਸ ਨੂੰ ਯੂਜ਼ ਕਰੋ।
ਹੂੰ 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 ਜੀ। ਹੂੰ ਹੂੰ
ਜੇ ਤਾਂ ਤੁਸੀਂ ਉਸ ਨੂੰ ਲਿਆ ਬਚਾ ਤਾਂ ਤੁਸੀਂ ਜ਼ਰੂਰ ਪੈਸੇ ਲਓ, ਬਲਕਿ ਡੇਢ ਗੁਣਾ ਲਓ, ਪਰ ਜੇ ਤੁਸੀਂ ਨਹੀਂ ਬਚਾ ਸਕੇ ਤਾਂ ਤੁਹਾਨੂੰ ਮਰੀਜ਼ ਕੋਲ ਪੈਸੇ ਨਹੀਂ ਲੈਣੇ ਚਾਹੀਦੇ ਜਿਹਦੀ ਜ਼ੀਰੋ ਪੋਸੀਬਿਲਿਟੀ ਤੇ ਤੁਸੀਂ ਉਸ ਨੂੰ ਦਾਖਲ ਕੀਤਾ ਹੋਇਆ।
ਹੂੰ।